ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਮਾਨ ਸਾਹਿਬ ਦੇ ਛੋਟੇ ਭਰਾ ਦਾ ਦੇ*ਹਾਂਤ ਹੋ ਗਿਆ ਹੈ। ਬਹੁਤ ਮੰਦ
ਸ਼ੁਰੂ ਤੋਂ ਬਚਪਨ ਤੋਂ ਮੇਰਾ ਪਿਆਰ ਜੀ ਸਾਰੇ ਪਰ ਬਾਈ ਜੀ ਨਾਲ ਵੀ, ਪ- ਪੰਥਾ ਜੀ ਨਾਲ। ਮੈਂ ਉਹਨੂੰ ਤਾਂ ਉਹ ਮੇਰੇ ਬਗੈਰ, ਮੈਂ ਜਿੰਨਾ ਚਿਰ ਗਿੱਦੜ ਬਣ ਜਾਂਦਾ ਸੀਗਾ, ਦੋ ਹਫ਼ਤੇ 'ਚ ਮੈਂ ਲਾਜ਼ਮੀ ਸਿੱਧੇ ਪਹਿਲਾਂ ਬਾਈ ਜੀ ਪੰਥਾ ਜੀ ਕੋਲ ਜਾਂਦਾ ਸੀ ਮੈਂ। ਮੇਰਾ ਘਰੇਲੂ ਮਤਲਬ ਪਿਆਰ ਸੀ ਮੇਰਾ, ਮੈਨੂੰ ਭਰਾ ਸਮਝਦੇ ਸੀ ਛੋਟਾ, ਜਾਣੀ ਕਿ ਮੇਰਾ ਇੰਨਾ ਪਿਆਰ ਸੀਗਾ ਮੈਂ ਦੱਸ ਨਹੀਂ ਸਕਦਾ ਜੀ, ਬਿਆਨ ਨਹੀਂ ਕਰ ਸਕਦਾ। ਉਹਨਾਂ ਵਰਗੇ ਨਾ ਉਹਨਾਂ ਦੇ ਮੂੰਹ 'ਚ ਕੋਈ ਬੋਲ, ਕੋਈ ਫਾਲਤੂ ਗੱਲਬਾਤ ਕਰਨਾ, ਕੋਈ ਐਸੀ ਗੱਲ ਨਹੀਂ ਵੀ ਹਾਂ ਇਹ ਹੂੰ ਹੱਥ ਥੋੜ੍ਹਾ ਮਾੜਾ ਹੱਸਣਾ ਖੇਡਣਾ ਬਸ, ਕੋਈ ਐਸੀ ਗੱਲਬਾਤ ਹੀ ਨਹੀਂ ਸੀ। ਇਹ ਹੰਕਾਰ ਤਾਂ ਪਿੱਛੇ ਰਹਿ ਗਏ, ਗੱਲ ਗੱਲ ਇਹੋ ਜਿਹੀ ਹੈ ਹੀ ਨਹੀਂ ਸੀ। ਅਸੀਂ ਵੀ ਸੋਚਿਆ ਨਹੀਂ ਸੀ ਵੀ ਵੀ ਪੰਥਾ ਜੀਆਂ ਚਲੇ ਜਾਣਗੇ, ਵੀ ਇਹਨਾਂ ਨੂੰ ਐ ਹੋ ਜਾਊਗਾ, ਕੋਈ ਦਿਮਾਗ 'ਚ ਨਹੀਂ ਸੀ ਗੱਲ ਸਾਡੇ ਨਾਲ। ਪਤਾ ਨਹੀਂ ਪਰਮਾਤਮਾ ਨੇ ਇੱਕ ਐਸਾ ਉਹ ਬਸ ਸਾਡੇ ਤੋਂ ਖੋਹ ਲਿਆ।
ਬੀਤੇ ਕੱਲ੍ਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ। ਪੰਜਾਬ ਦੇ ਪ੍ਰਸਿੱਧ ਗਾਇਕ Gurdas Maan ਸਾਹਿਬ, ਉਹਨਾਂ ਦੇ ਛੋਟੇ ਭਰਾ Gurpanth Singh Maan ਦਾ ਦੇ*ਹਾਂਤ ਹੋ ਗਿਆ। ਇਸ ਵਕਤ ਅਸੀਂ Gurdas Maan ਦੇ ਘਰ ਦੇ ਬਿਲਕੁਲ ਬਾਹਰ ਖੜ੍ਹੇ ਹਾਂ, ਤਾਂ ਉਹਨਾਂ ਦੇ ਨਾਲ ਇੱਕ ਜਦੋਂ ਵੀ ਕਿਤੇ ਨਾ ਕਿਤੇ ਸ਼ੋਅ ਹੁੰਦਾ ਤਾਂ ਨਾਲ ਇੱਕ Bhola Bathinde Wala ਜ਼ਰੂਰ ਨਾਲ ਉਹਨਾਂ ਦੀ ਟੀਮ ਦਾ ਇੱਕ ਮੈਂਬਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਬਹੁਤ ਭਾਵੁਕ ਹੋਏ ਨੇ, ਰੋਣਾ ਨਹੀਂ ਰੁਕ ਰਿਹਾ ਉਹਨਾਂ ਦਾ, ਬਹੁਤ ਜ਼ਿਆਦਾ ਭੁੱਬਾਂ ਮਾਰ ਮਾਰ ਰੋ ਰਹੇ ਨੇ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਮਾਨ ਸਾਹਿਬ ਦੇ ਛੋਟੇ ਭਰਾ ਦਾ ਦੇ*ਹਾਂਤ ਹੋ ਗਿਆ ਹੈ। ਬਹੁਤ ਮੰਦ
ਮੇਰਾ ਤਾਂ ਸ਼ੁਰੂ ਤੋਂ ਬਚਪਨ ਤੋਂ ਮੇਰਾ ਪਿਆਰ ਜੀ ਸਾਰੇ ਪਰ ਬਾਈ ਜੀ ਨਾਲ ਵੀ, ਪ- ਪੰਥਾ ਜੀ ਨਾਲ। ਮੈਂ ਉਹਨੂੰ ਤਾਂ ਉਹ ਮੇਰੇ ਬਗੈਰ, ਮੈਂ ਜਿੰਨਾ ਚਿਰ ਗਿੱਦੜ ਬਣ ਜਾਂਦਾ ਸੀਗਾ, ਦੋ ਹਫ਼ਤੇ 'ਚ ਮੈਂ ਲਾਜ਼ਮੀ ਸਿੱਧੇ ਪਹਿਲਾਂ ਬਾਈ ਜੀ ਪੰਥਾ ਜੀ ਕੋਲ ਜਾਂਦਾ ਸੀ ਮੈਂ। ਮੇਰਾ ਘਰੇਲੂ ਮਤਲਬ ਪਿਆਰ ਸੀ ਮੇਰਾ, ਮੈਨੂੰ ਭਰਾ ਸਮਝਦੇ ਸੀ ਛੋਟਾ, ਜਾਣੀ ਕਿ ਮੇਰਾ ਇੰਨਾ ਪਿਆਰ ਸੀਗਾ ਮੈਂ ਦੱਸ ਨਹੀਂ ਸਕਦਾ ਜੀ, ਬਿਆਨ ਨਹੀਂ ਕਰ ਸਕਦਾ। ਜਦੋਂ ਮਾਨ ਸਾਹਿਬ ਗਾਉਣ ਲੱਗੇ ਸ਼ੁਰੂ ਤੋਂ ਗਿੱਦੜਬਾਹਾ, ਉੱਥੇ ਹੀ ਅਸੀਂ ਹੱਸਣਾ, ਉੱਥੇ ਖੇਡਣਾ। ਨਾਥਾਂ ਵਾਲੇ ਖੂਹ ਕੋਲੇ ਘਰ ਸੀ ਸਾਡਾ ਜੀ।
ਮਾਨ ਸਾਹਿਬ ਦੇ ਸ਼ੁਰੂਆਤੀ ਦਿਨਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਨਾਲ ਹੋ, ਪੰਥ ਭਾਜੀ ਦੇ ਵੀ ਤੁਸੀਂ ਨਾਲ ਹੀ ਰਹਿੰਦੇ ਸੀਗੇ ਜੀ, ਕਿਵੇਂ ਦਾ ਸੁਭਾਅ ਸੀ ਉਹਨਾਂ ਦਾ?
ਉਹਨਾਂ ਦਾ ਬਹੁਤ ਵਧੀਆ ਸੁਭਾਅ ਸੀ ਜੀ। ਉਹਨਾਂ ਵਰਗੇ ਨਾ ਉਹਨਾਂ ਦੇ ਮੂੰਹ 'ਚ ਕੋਈ ਬੋਲ, ਕੋਈ ਫਾਲਤੂ ਗੱਲਬਾਤ ਕਰਨਾ, ਕੋਈ ਐਸੀ ਗੱਲ ਨਹੀਂ ਵੀ ਹਾਂ ਇਹ ਹੂੰ ਹੱਥ ਥੋੜ੍ਹਾ ਮਾੜਾ ਹੱਸਣਾ ਖੇਡਣਾ ਬਸ, ਕੋਈ ਐਸੀ ਗੱਲਬਾਤ ਹੀ ਨਹੀਂ ਸੀ। ਇਹ ਹੰਕਾਰ ਤਾਂ ਪਿੱਛੇ ਰਹਿ ਗਏ, ਗੱਲ ਗੱਲ ਇਹੋ ਜਿਹੀ ਹੈ ਹੀ ਨਹੀਂ ਸੀ ਉਹਨਾਂ ਦੀ।
ਕਲੀਅਰ ਨਹੀਂ ਹੋ ਪਾ ਰਿਹਾ, ਥੋੜ੍ਹਾ ਜਿਹਾ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਪ੍ਰੋਬਲਮ ਕੀ ਸੀ, ਬਿਮਾਰ ਸੀਗੇ ਜਾਂ ਕੀ ਚੱਕਰ?
ਹਾਂ, ਪਤਾ ਨਹੀਂ ਸੰਤਾ ਜੀ ਆ ਬਸ ਦੋ ਮਹੀਨੇ 'ਚ ਪਤਾ ਲੱਗ ਗਿਆ ਕੀ ਗੱਲ ਹੋਈ। ਅਸੀਂ ਵੀ ਸੋਚਿਆ ਨਹੀਂ ਸੀ ਵੀ ਵੀ ਪੰਥਾ ਜੀਆਂ ਚਲੇ ਜਾਣਗੇ, ਵੀ ਇਹਨਾਂ ਨੂੰ ਐ ਹੋ ਜਾਊਗਾ, ਕੋਈ ਦਿਮਾਗ 'ਚ ਨਹੀਂ ਸੀ ਗੱਲ ਸਾਡੇ ਨਾਲ। ਪਤਾ ਨਹੀਂ ਪਰਮਾਤਮਾ ਨੇ ਇੱਕ ਐਸਾ ਉਹ ਬਸ ਸਾਡੇ ਤੋਂ ਖੋਹ ਲਿਆ। ਅਸੀਂ ਇਹੀ ਅਰਦਾਸ ਕਰਦੇ ਹਾਂ ਜੀ ਵੀ ਬਾਈ ਜੀ ਸਾਡੇ ਜਿਉਂਦੇ ਰਹਿਣ, ਪੰਥਾ ਜੀ ਸਾਡੇ, ਉਹਨਾਂ ਨੂੰ ਸਵਰਗ 'ਚ ਵਾਸਾ ਦੇਵੇ।
ਇਹ ਥੋੜ੍ਹੀ ਮੈਂ ਇੱਕ ਜੇ ਤੁਸੀਂ ਸਹੀ ਫੀਲ ਕਰੋ, ਇੱਕ ਹੋਰ ਚੀਜ਼ ਮੈਂ ਪੁੱਛਣੀ ਚਾਹੁੰਦਾ, ਆਖਰੀ ਮੁਲਾਕਾਤ ਤੁਹਾਡੀ ਉਹਨਾਂ ਨਾਲ ਕਦੋਂ ਹੋਈ ਹੈ? ਆਖਰੀ ਬੋਲ ਕੀ ਸੀ ਉਹਨਾਂ ਦੇ, ਕੁਝ ਗੱਲਬਾਤ ਹੋਈ ਹੈ?
ਬਸ ਮੈਨੂੰ ਕਹਿੰਦੇ ਸੀ ਭੋਲੇ, ਮੈਂ ਕਿਹਾ ਮੈਂ ਪੰਥਾ ਜੀ ਗਿੱਦੜਬਾਹਾ ਆ ਰਿਹਾ। ਮੈਂ ਦੋ ਮਹੀਨੇ ਪਹਿਲਾਂ ਇੱਕ ਦੋ ਵਾਰੀ ਮੈਂ ਗੇੜਾ ਮਾਰ ਕੇ ਆਇਆ ਸੀ ਬਸ। ਉਸ ਤੋਂ ਬਾਅਦ ਕਹਿੰਦਾ ਮੈਂ ਫਿਰ ਇੱਥੇ ਚੰਡੀਗੜ੍ਹ ਮੁਲਾਕਾਤ ਹੋਈ, ਭੋਲੇ ਠੀਕ ਹੈ, ਇੱਥੇ ਸੈਰ ਕਰਦੇ ਫਿਰਦੇ ਸੀ। ਮੈਂ ਕਹਿੰਦਾ ਮੈਂ ਤਬੀਅਤ ਮੇਰੀ ਠੀਕ ਨਹੀਂ ਹੈ, ਮੈਂ ਜਲਦੀ ਆ ਜਾਊਂਗਾ।
ਅੱਛਾ, ਮਾਨ ਸਾਹਿਬ ਦੇ ਇੱਥੇ ਘਰ ਹੀ ਰਹਿੰਦੇ ਸੀਗੇ ਜਾਂ ਗਿੱਦੜਬਾਹੇ ਰਹਿੰਦੇ ਸੀਗੇ ਆਖਰੀ ਦਿਨਾਂ ਦੇ ਵਿੱਚ?
ਉਹ ਗਿੱਦੜਬਾਹਾ ਜ਼ਿਆਦਾ ਹੁੰਦੇ ਸੀ ਜੀ।
ਆਪਣੇ ਜੱਦੀ ਘਰ ਦੇ ਵਿੱਚ?
ਹਾਂਜੀ ਹਾਂਜੀ, ਉੱਥੇ ਸੀ ਗਿੱਦੜਬਾਹਾ।
ਹੂੰ ਕੰਮ ਕਾਜ ਸਾਰਾ ਉੱਥੇ ਸੀ ਉਹਨਾਂ ਦਾ?
ਉਹ ਉੱਥੇ ਸਾਰਾ ਜੀ ਆੜ੍ਹਤ ਦਾ ਕੰਮ ਸੀਗਾ, ਬਾਕੀ ਹੋਰ ਘ- ਘਰੇਲੂ ਸਾਰੇ ਕੰਮ।
ਤੇ ਹੁਣ ਮਾਨ ਸਾਹਿਬ ਇੱਥੇ ਸੀਗੇ ਜਾਂ ਬੰਬੇ ਵਗੈਰਾ 'ਚ ਕਿਤੇ?
ਇੱਥੇ ਸੀ ਜੀ, ਇੱਥੇ।
ਆਪਣੇ ਭਰਾ ਦੇ ਕੋਲ ਹੀ ਸੀ ਅਖੀਰ ਦੇ ਸਮੇਂ ਦੇ ਵਿੱਚ?
ਹਾਂਜੀ ਹਾਂਜੀ, ਇਹ ਤਾਂ ਚਲੋ ਵਧੀਆ ਹੋ ਗਿਆ, ਪਰਮਾਤਮਾ ਨੇ ਆਹ ਘੜੀ ਦੇਖੀ ਨਹੀਂ ਜਾਂਦੀ ਸਾਡੇ ਤੋਂ। ਮੇਰਾ ਤਾਂ ਬਚਪਨ ਤੋਂ ਪਿਆਰ ਜੀ, ਮੈਂ ਉੱਥੇ ਪੜ੍ਹਦਾ ਸੀ, ਉੱਥੇ ਹੀ ਜਾਂਦਾ ਰਹਿੰਦਾ ਸੀ। ਮੈਂ ਜਦੋਂ ਵਿਹਲਾ ਹੁੰਦਾ ਸੀਗਾ, ਮੈਂ ਇਹਦੇ ਪੰਥਾ ਜੀ ਇਹ ਮੈਂ ਉਹ ਢੋਲਕ ਖੋਲ੍ਹ ਲੈਣੀ ਇਹਨਾਂ ਨੇ, ਮੰਡੋਲੀਆਂ ਵਜਾਉਂਦੇ ਸੀ ਨਾਲ ਮਾਨ ਸਾਹਿਬ।
ਇਹ ਵੀ ਇਹ ਵੀ ਗਾ ਲੈਂਦੇ ਸੀਗੇ?
ਨਹੀਂ, ਇਹ ਮੰਡੋਲੀਆਂ ਵਜਾਉਂਦੇ ਸੀ, ਮੰਡੋਲੀਆਂ ਸਾਜ਼ ਨਾਲ ਸੀਗੇ ਮਾਨ ਸਾਹਿਬ ਦੇ ਨਾਲ ਇਕੱਠੇ ਸੀ ਅਸੀਂ ਜੀ, ਇਕੱਠੇ ਸੀ ਅਸੀਂ ਸਾਰੇ।
ਹੂੰ ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਵੀ ਨਾਲ, ਹਾਂ ਨਾਲ ਸੀਗੇ ਨਾ? ਹਾਂ ਜੀ, ਬਹੁਤਾ ਮੀਡੀਆ ਦੇ ਵਿੱਚ ਵੀ ਕਦੀ ਆਏ ਨਹੀਂ Gurpant ਜੀ?
ਨਾ ਜੀ ਨਾ, ਕਦੀ ਨਹੀਂ ਉਹਨਾਂ ਨੇ ਕੋਈ ਸੋਚਿਆ ਨਹੀਂ ਕਦੀ ਵੀ, ਨਾ ਕੋਈ ਇੰਟਰਵਿਊ ਵਗੈਰਾ ਜਾਂ ਕੋਈ ਹੋਰ, ਜਿਵੇਂ ਕਹਿ ਦਈਏ ਜੀ ਹਾਂ ਵੀ ਮਾਨ ਸਾਹਿਬ ਦਾ ਮੈਂ ਬ੍ਰਦਰ ਆ, ਇਹ ਹੈ ਉਹ, ਕੋਈ ਕੋਈ ਐਸੀ ਗੱਲ ਨਹੀਂ ਸੀ ਜੀ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ।
Thank you.
ਤਾਂ ਸਾਰੇ ਸਾਥੀ ਉਹਨਾਂ ਦੇ ਮਾਨ ਸਾਹਿਬ ਦੇ ਇੱਥੇ ਇਸ ਵਕਤ ਮੌਜੂਦ ਨੇ। ਘਰ ਦੀਆਂ ਤਸਵੀਰਾਂ ਤੁਹਾਨੂੰ ਅ, ਦਿਖਾ ਦਿੰਦੇ ਹਾਂ ਇਸ ਵਕਤ। ਸ- ਇਹ ਅ, ਮਾਨ ਸਾਹਿਬ ਦਾ ਘਰ ਹੈ, Gurdas Maan ਸਾਹਿਬ ਦਾ ਘਰ ਹੈ। ਸੋ ਤੇਤੀ ਸੈਕਟਰ ਦੇ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ, ਤਾਂ ਪੱਚੀ ਸੈਕਟਰ ਦੇ ਵਿੱਚ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੋਣ ਵਾਲਾ ਹੈ Gurpanth Singh Maan ਜੀ ਦਾ। Gurdas Maan ਸਾਹਿਬ ਦੇ ਜਿਹੜੇ ਛੋਟੇ ਭਰਾ ਨੇ, ਬੀਤੇ ਦਿਨ ਬੀਤੇ ਦਿਨੀ ਬੀਤੇ ਕੱਲ੍ਹ ਉਹਨਾਂ ਦਾ ਦੇ*ਹਾਂਤ ਹੋਇਆ ਹੈ। ਕਾਫੀ ਸਮੇਂ ਤੋਂ ਬਿਮਾਰ ਸੀ। ਸੋ ਵੱਖ-ਵੱਖ ਜਿਹੜੇ ਅ, ਜੋ ਮਾਨ ਸਾਹਿਬ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਵੱਖ-ਵੱਖ ਜਗ੍ਹਾ ਤੋਂ ਆ ਰਹੇ ਨੇ ਦੁੱਖ ਸਾਂਝਾ ਕਰਨ, ਇੱਥੇ ਮਾਨ ਸਾਹਿਬ ਦੇ ਘਰ ਦੇ ਵਿੱਚ ਪਹੁੰਚ ਰਹੇ ਨੇ। ਤਾਂ ਅ, ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਵੀ ਇੱਥੇ ਲੈ ਕੇ ਘਰ ਦੇ ਵਿੱਚ ਆਉਣਗੇ। ਤਾਂ ਉਸ ਤੋਂ ਬਾਅਦ ਪੱਚੀ ਸੈਕਟਰ ਦੇ ਵਿੱਚ Gurpanth Singh Maan ਦਾ ਜੋ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਸ ਤੋਂ ਬਾਅਦ ਹੋਰ ਵੀ ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।